ਜਦੋਂ ਕੋਈ ਗੱਲਬਾਤ ਲੋਕਾਂ ਦੇ ਨਾਲ ਸਾਂਝੀ ਕਰਨੀ ਹੁੰਦੀ ਹੈ, ਜਨਤਾ ਦੇ ਨਾਲ, ਤੇ ਫਿਰ ਪ੍ਰੈਸ ਕਾਨਫਰੰਸਾਂ ਹੁੰਦੀਆਂ ਨੇ, ਪਰ ਕਈ ਵਾਰੀ ਇੱਦਾਂ ਦੇ ਮਾਹੌਲ ਵੀ ਬਣ ਜਾਂਦੇ ਕਿ ਪ੍ਰੈਸ ਕਾਨਫਰੰਸਾਂ ਵੀ ਕੈਂਸਲ ਕਰਨੀਆਂ ਪੈਂਦੀਆਂ ਨੇ। ਪਿਛਲੇ ਦਿਨ ਇੱਦਾਂ ਹੀ ਹੋਇਆ। ਮਿੰਟੂ ਜੀ, ਕੀ ਮਾਹੌਲ ਸੀ ਇਹ ਬਲਜੀਤ ਕੌਰ ਨੂੰ ਜਿਹੜੀ ਕਾਨਫਰੰਸ ਆਪਣੀ ਉਹ ਕੈਂਸਲ ਕਰਨੀ ਪਈ?
ਦੇਖੋ, ਬੀਬੀ ਬਲਜੀਤ ਕੌਰ ਹੋਰਾਂ ਨੇ, ਜੋ ਮੰਤਰੀ ਸਾਹਿਬਾਂ ਨੇ, ਇਹਨਾਂ ਨੇ ਇੱਕ ਪੀਸੀ ਰੱਖੀ ਸੀਗੀ, ਐਨ ਮੌਕੇ ਤੇ ਕਹਿੰਦੇ ਕਿ ਪੀਸੀ ਜਿਹੜੀ ਸੀਗੀ ਉਹ ਰੱਦ ਕਰ ਦਿੱਤੀ।
ਜੀ,
ਇਹ ਦੇਖੋ ਕੁਝ ਹੁੰਦੀਆਂ ਨੇ, ਇਹਨਾਂ ਨੂੰ ਅਸੀਂ ਬੋਲਦੇ ਹੁੰਦੇ ਪੱਤਰਕਾਰਤਾ ਦੀ ਭਾਸ਼ਾ 'ਚ ਕਾਤਰਾਂ, ਕਾਤਰਾਂ ਲੱਗਦੀਆਂ ਨੇ, ਛੋਟੀਆਂ-ਛੋਟੀਆਂ ਖਬਰਾਂ ਹੁੰਦੀਆਂ ਨੇ, ਪਰ ਉਹ ਛੋਟੀਆਂ-ਛੋਟੀਆਂ ਖਬਰਾਂ ਜਿਹੜੀਆਂ ਨੇ ਬਹੁਤ ਰੌਚਕ ਹੁੰਦੀਆਂ ਨੇ। ਇਹ ਵੀ ਇੱਕ ਛੋਟੀ ਜਿਹੀ ਖਬਰ, ਇੱਕ ਕਾਤਰ ਹੈ ਅਖਬਾਰਾਂ 'ਚ ਲੱਗੀ ਕਿ ਪੀਸੀ ਜੀ ਰੱਦ ਹੋ ਗਈ।
ਜੀ,
ਉਹਦੇ ਕਾਰਨ ਇਹ ਦੱਸੇ ਗਏ ਕਿ ਦਰਅਸਲ ਹੁਣ ਦੇਖੋ, ਸਰਕਾਰ ਦੀ ਜਿਹੜੀ ਪੀਸੀ ਹੁੰਦੀ ਹੈ ਜਾਂ ਸਰਕਾਰ ਦਾ ਜਿਹੜਾ ਪ੍ਰੈਸ ਨੋਟ ਹੁੰਦਾ ਉਹ ਕਾਹਦੇ ਵਾਸਤੇ ਹੁੰਦਾ ਕਿ ਸਰਕਾਰ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਜਨਤਾ 'ਚ ਪੁੱਜੇ।
ਹੂੰ।
ਇਹਦੇ ਵਾਸਤੇ ਉਹ ਪੀਆਰ ਮਹਿਕਮਾ ਰੱਖਦੇ ਆ, ਪੀਆਰ ਟੀਮਾਂ ਰੱਖਦੇ ਆ ਸਭ।
ਜੀ ਜੀ।
ਅੱਜ ਕੱਲ੍ਹ ਤੇ ਬਹੁਤ ਲਟਰਮ ਪਟਰਮ ਆ ਗਿਆ। ਹੁਣ ਗੱਲ ਇਹ ਆ ਕਿ ਇਹਦੇ ਵਿੱਚ ਇਹ ਸੁਣਨ ਚ ਆਇਆ ਜਾਂ ਪੜ੍ਹਨ ਦੇ ਵਿੱਚ ਆਇਆ ਕਿ ਬਈ ਇਹਨਾਂ ਨੇ ਵੇਖਿਆ, ਕਿਉਂਕਿ ਉਸ ਦਿਨ ਹੀ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋ ਜਾਂਦਾ, ਤਾਂ ਜਦੋਂ ਇਹਨਾਂ ਨੇ ਵੇਖਿਆ ਕਿ ਸਾਡੀ ਖਬਰ ਤਾਂ ਦਬ ਜਾਣੀ ਆ, ਤਾਂ ਕਰਕੇ ਕਹਿੰਦੇ ਕਿ ਪੀਸੀ ਜਿਹੜੀ ਉਹ ਰੱਦ ਕਰਨੀ ਪਈ।
ਹੂੰ। ਦਬ ਜਾਣੀ ਹੈ, ਬਿਲਕੁਲ। ਹੂੰ।
ਕਾਰਨ ਕੋਈ ਠੋਸ ਰੂਪ ਚ ਇਹਨਾਂ ਨੇ ਨਹੀਂ ਦੱਸਿਆ, ਪਰ ਇਹੀ ਸਮਝਿਆ ਗਿਆ ਕਿ ਖਬਰ ਉਹ ਵੱਡੀ ਬਣ ਗਈ, ਤਾਂ ਇਹਨਾਂ ਨੂੰ ਲੱਗਿਆ ਕਿ ਯਾਰ ਸਾਡੀ ਤਾਂ ਗੱਲਬਾਤ ਜਿਹੜੀ ਹੈ ਜੋ ਅਸੀਂ ਪਹੁੰਚਾਉਣੀ ਆ ਉਹ ਪਹੁੰਚਣੀ ਨਹੀਂ ਲੋਕਾਂ ਤੱਕ।
ਜੀ। ਕਿਉਂਕਿ ਅਕਸਰ ਹੀ ਉਹਦੇ ਵਿੱਚ ਤਾਰੀਫਾਂ ਹੁੰਦੀਆਂ ਨੇ, ਚੰਗੇ ਕੰਮ ਜਿਹੜੇ ਕੋਈ ਸਰਕਾਰ ਨੇ ਕੀਤੇ ਆ ਨਾ, ਮਲਾਂ ਮਾਰੀਆਂ ਤੇ ਉਹਦੇ ਜੀ।
ਇਸ ਕਰਕੇ ਨਹੀਂ, ਸਰਕਾਰ ਦਾ ਹੱਕ ਹੈ ਨਾ ਸਰ, ਸੁਖਮ ਸਾਹਿਬ, ਸਰਕਾਰ ਦਾ ਹੱਕ ਹੈ ਕਿ ਉਹ ਆਪਣੇ ਪ੍ਰਚਾਰ ਲੋਕਾਂ ਤੱਕ ਪਹੁੰਚਾ ਸਕਦੀ ਹੈ ਕਿ ਅਸੀਂ ਆਹ ਕੰਮ ਕੀਤਾ, ਅਸੀਂ ਆਹ ਕੰਮ ਕੀਤਾ।
ਹੂੰ। ਜੀ ਜੀ।
ਤੇ ਜਿਹੜੀ ਸਾਫ਼ ਸੁਥਰੀ ਜਾਂ ਲੋਕ ਪੱਖੀ ਪੱਤਰਕਾਰਤਾ, ਉਹਦਾ ਕੰਮ ਇਹੋ ਹੁੰਦਾ ਕਿ ਤੁਸੀਂ ਨੀਤੀਆਂ 'ਚ ਦੇਖਣਾ ਕਿ ਬਈ ਝੋਲ ਕਿੱਥੇ ਆ।
ਹੂੰ।
ਇਹ ਕਹਿ ਲਓ ਕਿ ਸਮਾਨਾਂਤਰ ਚੱਲਦੇ ਨੇ, ਬਰਾਬਰੋਬਰ ਚੱਲਦੇ ਨੇ ਦੋਵੇਂ ਚੀਜ਼ਾਂ।
ਜੀ ਜੀ।
ਯਾਨੀ ਸਰਕਾਰ ਆਪਣੇ ਪੱਖ ਨੂੰ ਵਡਿਆ ਕੇ ਕਹਿ ਲਓ ਜਾਂ ਲੋਕਾਂ ਤੱਕ ਪਹੁੰਚਾ ਕੇ ਮਜ਼ਬੂਤ ਕਰਨਾ ਚਾਹੁੰਦੀ ਹੈ, ਤਾਂ ਦੂਸਰੇ ਪਾਸੇ ਜੋ ਪੱਤਰਕਾਰਤਾ ਹੈ ਉਹ ਕੋਈ ਮਤਲਬ ਕਿ ਵਿਅਕਤੀਗਤ ਕੋਈ ਉਹ ਨਾ ਹੋਵੇ ਕਿ ਅਸੀਂ ਕੋਈ ਵਿਅਕਤੀਗਤ ਲਾਗਤਬਾਜ਼ੀ ਕਰੀ ਜਾਂਦੇ ਹਾਂ, ਪਰ ਨੀਤੀਗਤ ਜਿਹੜੀ ਹੈ ਆਲੋਚਨਾ ਉਹ ਜਰਨਲਿਜ਼ਮ ਦਾ ਇੱਕ ਬਹੁਤ ਸੁੰਦਰ ਹਿੱਸਾ ਹੈ ਜੀ।
ਹੂੰ ਹੂੰ ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਚਲੋ, ਉਹ ਉਹਨਾਂ ਨੇ ਮੈਨੂੰ ਲੱਗਦਾ ਉਸ ਤੋਂ ਬਾਅਦ ਫਿਰ ਦੁਬਾਰਾ ਪ੍ਰੋਗਰਾਮ ਬਣਾ ਲਿਆ ਹੋਣਾ ਤੇ ਆ ਜਾਣਾ ਆਪਣੇ ਸਾਹਮਣੇ ਜਿਹੜੀਆਂ ਵੀ ਗੱਲਾਂ ਬਾਤਾਂ ਉਹਨਾਂ ਨੇ ਕਰਨੀਆਂ ਸੀਗੀਆਂ। ਇਹ ਸੱਚਮੁੱਚ ਇਹ ਵੇਖਿਆ ਜਾਂਦਾ ਕਿ ਕਿਹੜੇ ਮਾਹੌਲ ਦੇ ਵਿੱਚ ਕਿਹੜੀ ਗੱਲਬਾਤ ਕੀਤੀ ਜਾਣੀ ਚਾਹੀਦੀ ਹੈ। ਕਈ ਵਾਰੀ ਮਾਹੌਲ ਉੱਦਾਂ ਦਾ ਨਹੀਂ ਹੁੰਦਾ।